ਰੱਬ ਦੀ ਪਹਿਲੀ ਝਲਕ ਮਾਂ ਦੇ ਰੂਪ 'ਚ। ਭਗਤ ਕਬੀਰ ਕਹਿੰਦੇ ਆ, ਰੱਬ ਜੀ ਤੂੰ ਮੇਰੀ ਮਾਂ ਬਣ ਜਾ, ਤੂੰ ਮੇਰਾ ਪਿਤਾ ਬਣ ਜਾ, ਤੂੰ ਮੇਰੀ ਮਾਂ ਵਰਗਾ ਹੈ, ਬਿਲਕੁਲ ਇਨ ਬਿਨ ਮੇਰੀ ਮਾਂ ਵਰਗਾ। ਮੈਂ ਤੇਰੇ ਪਾਸੋਂ ਰਹਿਮਤ ਚਾਹੁੰਦਾ ਹਾਂ, ਮੈਂ ਤੇਰੇ ਪਾਸੋਂ ਐਸੀ ਬਖਸ਼ਿਸ਼ ਚਾਹੁੰਦਾ ਹਾਂ, ਜਿਹੋ ਜਿਹੀ ਮੇਰੀ ਮਾਂ ਹੈ ਨਾ, ਮੈਨੂੰ ਮਾਂ ਦੇ ਰੂਪ ਵਿੱਚ ਤੂੰ ਦਰਸ਼ਨ ਦੀਦਾਰ ਦੇ ਦੇ, ਮੈਨੂੰ ਮਾਂ ਵਿੱਚੋਂ ਤੇਰਾ ਦਰਸ਼ਨ ਹੋ ਜਾਵੇ। ਸੱਚੀ ਗੱਲ ਆ, ਮੈਂ ਬੇਨਤੀ ਕਰਾਂ, ਜੇ ਦਿਨ ਸਾਡੇ ਵਰਗੇ ਲੋਕਾਂ ਨੂੰ ਨਾ ਜੀ ਆਪਣੀ ਮਾਂ ਵਿੱਚੋਂ, ਆਪਣੇ ਪਿਤਾ ਵਿੱਚੋਂ ਰੱਬ ਦਿਖਣ ਲੱਗ ਪਿਆ ਨਾ, ਸੱਚੀ ਗੱਲ, ਉਹ ਦਿਨ ਆ ਬਿਰਧ ਆਸ਼ਰਮ ਢਾਹ ਦੇਣੇ ਆ ਤੁਸੀਂ ਸਾਰਿਆਂ ਨੇ। ਆ ਫਿਰ ਕੋਈ ਇਹ ਝਗੜੇ ਨਹੀਂ ਰਹਿ ਜਾਣੇ ਵੀ ਕਿਸੇ ਦੇ ਸਤਾਈ ਹੋਈ ਮਾਂ ਕੋਈ ਗਲੀਆਂ 'ਚ ਰੁੱਲ ਰਹੀ ਆ, ਕਿਸੇ ਦਾ ਸਤਾਇਆ ਹੋਇਆ ਕੋਈ ਪਿਓ ਜਿਹੜਾ ਹੈ ਉਹ ਅੱਜ ਦਰ ਦਰ ਦਾ ਮੁਹਤਾਜ ਹੋ ਗਿਆ, ਰਿਕਸ਼ੇ, ਰੇਹੜੀਆਂ ਅਤੇ ਦਿਹਾੜੀਆਂ ਕਰਨ ਤੇ ਮਜਬੂਰ ਹੋ ਗਿਆ। ਫਿਰ ਐਸੀਆਂ ਗੱਲਾਂ ਨਹੀਂ ਹੋਣਗੀਆਂ, ਪੁੱਤ ਨਹੀਂ ਵਿਗੜਨਗੇ। ਕਦੀ ਮਾਵਾਂ ਦਾ ਕਰੈਕਟਰ ਤਾਂ ਦੇਖੋ, ਮਾਂ ਪਤਾ ਕੀ ਹੁੰਦੀ ਹੈ ਜੀ? ਅਕਾਲ ਪੁਰਖ ਵਾਹਿਗੁਰੂ ਨੇ ਮਾਂ ਵਿੱਚ ਧਰਮ ਰੱਖਿਆ ਹੈ, ਮਾਂ ਨੂੰ ਧਰਮ ਦੀ ਦਾਤ ਦਿੱਤੀ ਹੈ, ਮਾਂ ਨੂੰ ਸੇਵਾ ਦੀ ਦਾਤ ਦਿੱਤੀ ਹੈ, ਮਾਂ ਨੂੰ ਸਿਮਰਨ ਦੀ ਦਾਤ ਦਿੱਤੀ ਹੈ, ਮਾਂ ਨੂੰ ਰਹਿਮਤ ਦੀ ਦਾਤ ਦਿੱਤੀ ਹੈ। ਸਿਮਰਨ ਦੀ ਦਾਤ ਇਹ ਮਾਂ ਦੀ ਝੋਲੀ 'ਚ ਪਾਈ ਰੱਬ ਜੀ ਨੇ। ਆਪਾਂ ਰੋਜ਼ ਪੜ੍ਹਦੇ ਹਾਂ, ਊਡੈ ਊਡ ਆਵੈ ਸਹਿ ਕੋਸਾ, ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਇਹ ਦਾਤ ਸਿਮਰਨ ਦੀ ਕਿਹਨੂੰ ਆ ਜੀ? ਮਾਂ ਨੂੰ ਨਾ ਜੀ। ਇੱਕ ਸ਼ਬਦ ਹੁੰਦਾ ਭਗਤ ਨਾਮਦੇਵ ਸਾਹਿਬ ਜੀ ਦਾ। ਭਗਤ ਨਾਮਦੇਵ ਸਾਹਿਬ ਕਹਿੰਦੇ ਨੇ, ਮੰਦਰ ਏਕ ਦੁਆਰ ਦਸ ਜਾ ਕੈ, ਗਊ ਚਰਾਵਨ ਛਾਡੀਅਲੇ, ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰੈ ਰਾਖੀਅਲੇ। ਕਹਿਤ ਨਾਮਦੇਉ ਸੁਨੋ ਤਿਲੋਚਨ, ਬਾਲਕ ਪਾਲਣ ਪੋਟੀਅਲੇ, ਅੰਤਰ ਬਾਹਰ ਕਾਜ ਵਿਰੋਧੀ, ਚੀਤ ਸੋ ਬਾਰਕ ਰਾਖੀਅਲੇ। ਇਹ ਮਾਂ ਦੀ ਝੋਲੀ ਵਿੱਚ ਆ ਸਿਮਰਨ ਦੀ ਦਾਤ ਪਾਈ ਰੱਬ ਨੇ। ਫਿਰ ਰਹਿਮਤ ਕਿਤਨੀ ਵੱਡੀ। ਮੈਂ ਅੱਜ ਜਦੋਂ ਪੜ੍ਹ ਰਿਹਾ ਸੀ ਨਾ ਜੀ ਮਾਂ ਦੇ ਵਿਸ਼ੇ ਦੇ ਉੱਪਰ, ਇੱਕ ਮਨ ਵਿੱਚ ਸਵਾਲ ਪੈਦਾ ਹੋਇਆ ਕਿ ਦੇਖੋ ਕਿ ਸਾਡਾ ਮਾਪਿਓ ਦੇ ਨਾਲ ਇਸ ਗੱਲ ਦਾ ਰਿਸ਼ਤਾ ਹੈ ਜੀ ਕਿ ਮਾਂ ਤੇ ਪਿਤਾ ਨੇ ਸਾਨੂੰ ਜਨਮ ਦਿੱਤਾ ਹੈ, ਕਿ ਇਸ ਰਿਸ਼ਤੇ ਦੇ ਨਾਲ ਆਪਾਂ ਮਾਪਿਓ ਨਾਲ ਜੁੜੇ ਹੋਏ ਹਾਂ ਜੀ। ਮੈਂ ਪਹਿਲਾਂ ਬੇਨਤੀ ਕਰ ਚੁੱਕਾ ਵੀ ਮਾਂ ਤੇ ਪਿਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਰੱਬ ਦੀ ਜਗ੍ਹਾ ਰੱਖੀ ਆ। ਪਰ ਅਸੀਂ ਜਦੋਂ ਵਿਚਾਰ ਕਰਦੇ ਹਾਂ, ਕਈ ਸਵਾਲ ਪੈਦਾ ਹੁੰਦੇ ਨੇ। ਇੱਕ ਸਵਾਲ ਇਹ ਹੈ ਕਿ ਮਾਂ ਤੇ ਪਿਤਾ ਦੇ ਨਾਲ ਜਿਹੜਾ ਸਾਡਾ ਰਿਸ਼ਤਾ ਹੈ, ਕੇਵਲ ਇੰਨਾ ਕੁ ਰਿਸ਼ਤਾ ਹੈ ਕਿ ਮਾਂ ਤੇ ਪਿਤਾ ਨੇ ਸਾਨੂੰ ਜਨਮ ਦਿੱਤਾ ਹੈ, ਕਿ ਇੰਨਾ ਕੁ ਰਿਸ਼ਤਾ ਹੈ, ਜਾਂ ਇਹਦੇ ਤੋਂ ਅੱਗੇ ਵੀ ਕੋਈ ਵੱਡਾ ਮਹਾਨ ਕੋਈ ਰਿਸ਼ਤਾ ਸਾਡਾ? ਮੈਂ ਤੇ ਇਸ ਗੱਲ ਨੂੰ ਤਸਲੀਮ ਕਰਦਾ, ਮਾਂ ਤੇ ਪਿਤਾ ਦੇ ਨਾਲ ਸਾਡਾ ਰਿਸ਼ਤਾ ਇਸ ਗੱਲ ਦਾ ਹੀ ਨਹੀਂ ਕੇਵਲ ਕਿ ਮਾਂ ਤੇ ਪਿਤਾ ਦੇ ਸੰਜੋਗ ਦੇ ਨਾਲ ਅਸੀਂ ਦੁਨੀਆ 'ਚ ਆਏ ਹਾਂ। ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੇ ਇਹ ਕਹਿੰਦੇ ਵੀ ਜਨਮ ਦੇਣ ਵਾਲਾ ਤੇ ਰੱਬ ਹੈ, ਮਾਰਨ ਵਾਲਾ ਰੱਬ ਹੈ। ਕਰਤਾ ਪੁਰਖ ਜਦੋਂ ਆਪਾਂ ਪੜ੍ਹ ਲਿਆ, ਅਕਾਲ ਪੁਰਖ ਜਦੋਂ ਆਪਾਂ ਪੜ੍ਹ ਲਿਆ, ਅਕਾਲ ਪੁਰਖ ਪਰਮਾਤਮਾ, ਕਰਤਾ ਪੁਰਖ ਪਰਮਾਤਮਾ ਜੋ ਹੈ, ਕਰਤੇ ਦਾ ਮਤਲਬ ਹੈ ਸਾਨੂੰ ਬਣਾਉਣ ਵਾਲਾ, ਜਨਮ ਦੇਣ ਵਾਲਾ। ਪਰਮਾਤਮਾ ਨੇ ਸਾਨੂੰ ਜਨਮ ਦਿੱਤਾ ਹੈ ਨਾ ਜੀ, ਪਰਮਾਤਮਾ ਨੇ ਹੀ ਸਾਨੂੰ ਮਾਰਨਾ ਹੈ। ਇਸ ਜੀਵਨ ਦੀ ਪ੍ਰਤਪਾਲਨਾ ਜਿਹੜੀ ਹੈ ਉਹ ਕੌਣ ਕਰਦਾ ਹੈ ਜੀ? ਆਪਾਂ ਬਚਨ ਲੈ ਲਈਏ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ, ਗੱਲ ਸੌਖੀ ਸਮਝ ਆ ਜਾਏਗੀ। ਮਹਾਰਾਜ ਬਾਣੀ ਵਿੱਚ ਕਹਿੰਦੇ ਆ, ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਜੀਉ ਪਾਏ, ਜਿੰਦ ਸਾਡੀ ਕਿਹਨੇ ਦਿੱਤੀ ਆ ਜੀ? ਪਰਮਾਤਮਾ ਨੇ। ਇਹ ਤਨ, ਸਰੀਰ ਅਤੇ ਜਿੰਦ, ਆਤਮਾ ਜਿਹੜੀ ਹੈ, ਇਹਦੇ ਸੁਮੇਲ ਦੇ ਨਾਲ ਹੀ ਜੀਵਨ ਬਣਦਾ ਹੈ ਨਾ ਜੀ। ਤੇ ਤਨ ਕਿਹਨੇ ਦਿੱਤਾ ਹੈ? ਪਰਮਾਤਮਾ ਨੇ। ਜੇਕਰ ਆਪਾਂ ਇਸ ਗੱਲ ਨੂੰ ਤਸਲੀਮ ਨਹੀਂ ਕਰਦੇ ਕਿ ਜਨਮ ਦੇਣ ਵਾਲਾ ਕਰਤਾ ਪਰਮਾਤਮਾ ਨਹੀਂ ਹੈ, ਤੇ ਫਿਰ ਪਰਮਾਤਮਾ ਬਾਰੇ ਫਿਰ ਸਾਨੂੰ ਇਸ ਗੱਲ ਨੂੰ ਤਸਲੀਮ ਕਰਨਾ ਪਏਗਾ ਵੀ ਪਰਮਾਤਮਾ ਕਰਤਾ ਨਹੀਂ ਹੈ। ਇਹਨੂੰ ਇੱਕ ਮਿੰਟ ਲਈ ਸਮਝੋ ਜਰਾ। ਜੇ ਆਪਾਂ ਇਸ ਗੱਲ ਨੂੰ ਮੰਨੀਏ ਕਿ ਪਰਮਾਤਮਾ ਸਾਨੂੰ ਜਨਮ ਨਹੀਂ ਦਿੰਦਾ, ਮਾਂ ਤੇ ਪਿਤਾ ਤੋਂ ਸਾਡਾ ਜਨਮ ਹੁੰਦਾ ਹੈ, ਤੇ ਫਿਰ ਸਾਨੂੰ ਇਸ ਗੱਲ ਨੂੰ ਵੀ ਤਸਲੀਮ ਕਰਨਾ ਪਏਗਾ ਵੀ ਪਰਮਾਤਮਾ ਕਰਤਾ ਨਹੀਂ ਹੈ, ਫਿਰ ਉਹਨੂੰ ਆਪਾਂ ਕਰਤਾ ਪੁਰਖ ਨਾ ਆਖੀਏ। ਜਦ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਵੀ ਜਨਮ ਦਾ ਕਰਤਾ ਪਰਮਾਤਮਾ ਹੈ, ਮਰਨ ਦਾ ਕਰਤਾ ਪਰਮਾਤਮਾ ਹੈ। ਜੋਰ ਨਾ ਜੀਵਨ ਮਰਨ ਨਾ ਜੋਰ, ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਇੱਥੇ ਸੰਸਾਰ ਵਿੱਚ ਕੀ ਸੰਜੋਗ ਬਣਾਇਆ ਪਰਮਾਤਮਾ ਨੇ, ਇੱਕ ਨਿਯਮ ਬਣਾਇਆ ਹੈ ਜੀ, ਇਹਨੂੰ ਧਿਆਨ ਵਿੱਚ ਰੱਖੋ। ਜਨਮ ਦਾ ਕਰਤਾ ਪਰਮਾਤਮਾ ਹੈ, ਪਰ ਉਹ ਜੋ ਜਨਮ ਸਾਡਾ ਹੋਇਆ ਹੈ ਨਾ ਜੀ, ਉਹ ਸੰਸਾਰਕ ਮਾਤ ਪਿਤਾ ਦੇ ਸੰਜੋਗ ਤੋਂ ਸਾਡਾ ਹੋਇਆ ਹੈ, ਮਾਤ ਪਿਤਾ ਦੇ ਸੰਜੋਗ ਤੋਂ ਹੋਇਆ ਹੈ। ਅਕਾਲ ਪੁਰਖ ਪਰਮਾਤਮਾ ਉਹ ਕਰਤਾ ਹੈ ਤੇ ਉਹਨੇ ਸਦੀਵ ਕਰਤਾ ਹੀ ਰਹਿਣਾ ਹੈ। ਮੈਂ ਇੱਕ ਗੱਲ ਅੱਜ ਸੋਚ ਰਿਹਾ ਸਾਂ ਕਿ ਜਦੋਂ ਇਹ ਧਰਤੀ ਨਹੀਂ ਸੀ, ਇਹ ਆਕਾਸ਼ ਨਹੀਂ ਸੀ, ਜਦੋਂ ਸਭ ਤੋਂ ਪਹਿਲਾਂ ਪ੍ਰਭਤਾ ਹੋਈ ਹੋਵੇਗੀ, ਜਿ- ਜਿਵੇਂ ਆਪਾਂ ਪੜ੍ਹਦੇ ਹਾਂ ਆਦ ਸੱਚ ਜੁਗਾਦ ਸੱਚ, ਜਦੋਂ ਜੁਗਾਂ ਦੀ ਪ੍ਰਭਤਾ ਹੋਈ ਹੋਵੇਗੀ। ਇੱਕ ਮਿੰਟ ਲਈ ਤੁਸੀਂ ਆਪਣੀ ਸੁਰਤ ਨੂੰ ਪਿਛਾਂਹ ਲੈ ਕੇ ਜਾਓ ਜੀ, ਜਦੋਂ ਇਹ ਧਰਤੀ ਦੀ, ਇਸ ਸ੍ਰਿਸ਼ਟੀ ਦੀ ਆਰੰਭਤਾ ਹੋਈ ਹੋਵੇਗੀ, ਉਸ ਵਕਤ ਵੀ ਤੇ ਪਰਮਾਤਮਾ ਨੇ ਕਿਸੇ ਨੂੰ ਇੱਥੇ ਪੈਦਾ ਕੀਤਾ ਹੋਏਗਾ ਨਾ ਜੀ। ਉਹ ਜਿਹੜਾ ਪਹਿਲਾ ਬੰਦਾ, ਪਹਿਲਾ ਵਿਅਕਤੀ ਇਸ ਦੁਨੀਆ ਵਿੱਚ ਆਇਆ ਹੋਏਗਾ, ਉਹ ਕਿਵੇਂ ਆਇਆ ਹੋਵੇਗਾ?
ਇੱਕ ਮਿੰਟ ਲਈ ਆਪਾਂ ਥੋੜਾ ਇਹਨੂੰ ਅਨੁਭਵ ਕਰੀਏ। ਜਦੋਂ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਇੱਕ ਭਗਤ ਕਬੀਰ ਸਾਹਿਬ ਦਾ ਸ਼ਬਦ ਹੁੰਦਾ ਹੈ, ਉਹਦੇ ਵਿੱਚ ਭਗਤ ਕਬੀਰ ਸਾਹਿਬ ਕਹਿੰਦੇ ਨੇ, ਤੁਮ ਜੋ ਕਹਿਤ ਨੰਦ ਕੋ ਨੰਦਨ, ਨੰਦ ਸੋ ਨੰਦਨ ਕਾਕੋ ਰੇ। ਆ ਹਿੰਦੂਇਜ਼ਮ ਨੂੰ ਮੰਨਣ ਵਾਲੇ ਹਿੰਦੂ ਧਰਮ ਦੇ ਜਿਹੜੇ ਲੋਕ ਹਨ, ਉਹ ਕਹਿੰਦੇ ਆ ਜੀ ਸ਼੍ਰੀ ਕ੍ਰਿਸ਼ਨ ਜਿਹੜੇ ਸਨ ਉਹ ਭਗਵਾਨ ਸਨ। ਭਗਤ ਕਬੀਰ ਸਾਹਿਬ ਉਹਨਾਂ ਲੋਕਾਂ ਤੇ ਕੁਐਸਚਨ ਕਰ ਰਹੇ ਆ, ਸਵਾਲ ਕਰ ਰਹੇ ਆ ਕਿ ਹੇ ਕ੍ਰਿਸ਼ਨ ਨੂੰ ਭਗਵਾਨ ਕਹਿਣ ਵਾਲੇ ਲੋਕੋ, ਮੇਰੀ ਇਸ ਗੱਲ ਦਾ ਜਵਾਬ ਦਿਓ, ਕ੍ਰਿਸ਼ਨ ਦਾ ਪਿਤਾ ਕੌਣ ਹੋਇਆ ਜੀ? ਨੰਦ। ਫਿਰ ਨੰਦ ਦਾ ਪਿਤਾ ਕੌਣ ਹੋਇਆ? ਉਹ ਆਖਣਗੇ ਵੀ ਫਲਾਣਾ ਨੰਦ ਦਾ ਪਿਤਾ ਹੋਇਆ। ਭਗਤ ਕਬੀਰ ਕਹਿੰਦੇ ਨੇ ਫਿਰ ਉਸ ਪਿਤਾ ਦਾ ਅੱਗੇ ਕੌਣ ਪਿਤਾ ਹੋਇਆ? ਗੱਲ ਮੁੱਕਦੀ ਮੁੱਕਦੀ ਅਖੀਰ ਨੂੰ ਇਸ ਜਗ੍ਹਾ ਦੇ ਉੱਤੇ ਆਏਗੀ ਵੀ ਸਭ ਤੋਂ ਪਹਿਲਾਂ ਕੌਣ ਆਇਆ ਦੁਨੀਆ ਦੇ ਵਿੱਚ। ਜਿਵੇਂ ਆਪਾਂ ਗੁਰੂ ਨਾਨਕ ਸਾਹਿਬ ਦਾ ਇਹ ਸ਼ਬਦ ਪੜ੍ਹਦੇ ਆ ਵੀ ਧਰਤੀ ਹੋਰ ਪਰੈ ਹੋਰ ਹੋਰ, ਸਤਿਗੁਰੂ ਜੀ ਗੱਲ ਮੁਕਾ ਦਿੰਦੇ ਆ ਨਾ ਜੀ, ਸਿਰੇ ਲਾ ਦਿੰਦੇ ਆ ਵੀ ਕਹਿੰਦੇ ਵੀ ਬਲਦ ਨੇ ਇਸ ਧਰਤੀ ਨੂੰ ਚੱਕਿਆ ਹੋਇਆ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਉਹਦੇ ਥੱਲੇ ਬਲਦ, ਫਿਰ ਥੱਲੇ ਧਰਤੀ, ਫਿਰ ਥੱਲੇ ਬਲਦ ਤਸਲੀਮ ਕਰਨਾ ਪਏਗਾ। ਅਖੀਰ ਨੂੰ ਇਸ ਗੱਲ ਨੂੰ ਤੇ ਤਸਲੀਮ ਕਰਨਾ ਪਏਗਾ ਨਾ ਵੀ ਇੱਕ ਸਮਾਂ ਐਸਾ ਆ ਜਾਏਗਾ ਜਦੋਂ ਇਹ ਗੱਲ ਤਸਲੀਮ ਕਰਨੀ ਪਏਗੀ ਵੀ ਨਾ ਕੋਈ ਧਰਤੀ ਨਾ ਕੋਈ ਬਲਦ। ਇਹਨੂੰ ਥੋੜਾ ਧਿਆਨ ਵਿੱਚ ਰੱਖੋ। ਜਦੋਂ ਸ੍ਰਿਸ਼ਟੀ ਬਣੀ, ਇਸ ਸ੍ਰਿਸ਼ਟੀ ਦੀ ਪੈਦਾਇਸ਼ ਵੇਲੇ ਜਦੋਂ ਸਾਡੇ ਵਰਗੇ ਮਨੁੱਖਾਂ ਦੀ ਪੈਦਾਇਸ਼ ਹੋਈ, ਉਦੋਂ ਸਭ ਤੋਂ ਪਹਿਲਾਂ ਆਦਮੀ ਕੌਣ ਆਇਆ? ਵੈਸੇ ਈਸਾਈ ਇਜ਼ਮ ਵਾਲੇ ਪਤਾ ਕੀ ਕਹਿੰਦੇ? ਉਹ ਕਹਿੰਦੇ ਆਦਮ ਆਇਆ ਸੀ, ਫਿਰ ਹਵਾ ਆਈ, ਫਿਰ ਇਹ ਸਾਰੀ ਸ੍ਰਿਸ਼ਟੀ ਦੀ ਅੱਗੇ ਪੈਦਾਇਸ਼ ਸ਼ੁਰੂ ਹੋ ਗਈ। ਵੈਸੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਆ ਕੀਤਾ ਪਸਾਓ ਏਕੋ ਕਮਾਓ, ਇੱਕ ਵੱਖਰਾ ਵਿਸ਼ਾ ਜੀ। ਪਰ ਮੈਂ ਬੇਨਤੀ ਇਸ ਗੱਲ ਦੀ ਕਰ ਰਿਹਾ ਹਾਂ ਕਿ ਅਕਾਲ ਪੁਰਖ ਪਰਮਾਤਮਾ ਨੇ ਜੋ ਸਭ ਤੋਂ ਪਹਿਲਾਂ ਮਨੁੱਖ ਇਸ ਧਰਤੀ ਤੇ ਭੇਜਿਆ ਹੋਏਗਾ, ਉਹ ਉਹਦੀ ਕੋਈ ਮਾਂ ਹੋਏਗੀ, ਉਹਦਾ ਕੋਈ ਪਿਤਾ ਹੋਏਗਾ। ਇਟ ਮੀਨ ਇਹਦਾ ਮਤਲਬ ਵੀ ਰੱਬ ਇੱਕ ਐਸੀ ਵਿਸ਼ੇਸ਼ਤਾ ਦਾ ਵੀ ਮਾਲਕ ਹੈ, ਕਰਤਾ ਪੁਰਖ ਰੱਬ ਜੀ ਐਸੇ ਗੁਣ ਦੇ ਵੀ ਮਾਲਕ ਹਨ, ਬਿਨਾਂ ਮਾਤਾ ਪਿਤਾ ਦੇ ਵੀ ਉਹ ਕਿਸੇ ਨੂੰ ਜਨਮ ਦੇ ਸਕਦੇ ਆ। ਉਹਦੇ ਵਿੱਚ ਇੰਨੀ ਤਾਕਤ ਵੀ ਹੈ ਰੱਬ ਜੀ ਦੀ। ਹਾਂ, ਹੁਣ ਸ੍ਰਿਸ਼ਟੀ ਦਾ ਇੱਕ ਨਿਯਮ ਬਣ ਗਿਆ ਹੈ ਕਿ ਮਾਂ ਦੀ ਰਕਤ ਪਿਤਾ ਬਿੰਦ ਧਾਰਾ, ਸੁਰਤ ਮੁਰਤ ਕਰ ਅਪਰ ਅਪਾਰਾ। ਹੁਣ ਸ੍ਰਿਸ਼ਟੀ ਵਿੱਚ ਇੱਕ ਨਿਯਮ ਹੈ ਕਿ ਜਿਸ ਮਨੁੱਖ ਨੇ ਵੀ, ਜਿਸ ਜੀਵ ਨੇ ਵੀ ਸੰਸਾਰ ਵਿੱਚ ਆਉਣਾ, ਉਹਨੂੰ ਮਾਤਾ ਤੇ ਪਿਤਾ ਦੇ ਸੰਜੋਗ ਦੁਆਰਾ ਹੀ ਸੰਸਾਰ ਚ ਆਉਣਾ ਪਏਗਾ। ਪਰ ਪਰਮਾਤਮਾ ਜੀ ਦਾ ਇੱਕ ਵੱਡਾ ਗੁਣ ਇਹ ਹੈ ਕਿ ਜਦੋਂ ਧਰਤੀ ਨਹੀਂ ਸੀ, ਆਕਾਸ਼ ਨਹੀਂ ਸੀ, ਕੁਝ ਵੀ ਨਹੀਂ ਸੀ, ਅਸੀਂ ਵੀ ਨਹੀਂ ਸੀ, ਤੁਸੀਂ ਵੀ ਨਹੀਂ ਸੀ। ਜਿਵੇਂ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਸ਼ਬਦ ਹੁੰਦਾ ਸਿੱਧ ਗੋਸ਼ਟ ਦੀ ਬਾਣੀ ਵਿੱਚ, ਮਾਏ ਨਾ ਹੋਤੀ ਬਾਪ ਨਾ ਹੋਤਾ, ਕਰਮ ਕਰਮ ਨਾ ਹੋਤੀ ਕਾਇਆ, ਮਾਏ ਨਾ ਹੋਤੀ ਬਾਪ ਨਾ ਹੋਤਾ, ਕਰਮ ਨਾ ਹੋਤੀ ਕਾਇਆ, ਹਮ ਨਹੀਂ ਹੋਤੇ ਤੁਮ ਨਹੀਂ ਹੋਤੇ, ਕਵਨ ਕਹਾਂ ਤੇ ਆਇਆ। ਗੁਰੂ ਨਾਨਕ ਸਾਹਿਬ ਜੀ ਦਾ ਇਹ ਸ਼ਬਦ ਸਿੱਧ ਗੋਸ਼ਟ ਦੀ ਬਾਣੀ 'ਚ ਸਭ ਤੋਂ ਪਹਿਲਾਂ ਕੌਣ ਆਇਆ? ਤੇ ਸਭ ਤੋਂ ਵੱਡੀ ਗੱਲ ਇਹ ਜੀ, ਉਹ ਅਕਾਲ ਪੁਰਖ ਪਰਮਾਤਮਾ ਜੋ ਹੈ ਨਾ, ਕਬੀਰ ਕੋ ਸੁਆਮੀ ਐਸੋ ਠਾਕੁਰ ਜਾ ਕੈ ਮਾਈ ਨਾ ਬਾਪੋ ਰੇ। ਰੱਬ ਜੀ ਦੇ ਕੋਈ ਮਾਂ ਨਹੀਂ ਹੈ, ਕੋਈ ਪਿਤਾ ਨਹੀਂ ਹੈ, ਪਰ ਅਕਾਲ ਪੁਰਖ ਆਪ ਸਾਰਿਆਂ ਦੀ ਮਾਂ ਹੈ, ਅਕਾਲ ਪੁਰਖ ਆਪ ਸਾਰਿਆਂ ਦਾ ਪਿਤਾ ਹੈ ਜੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਰੱਬ ਦੀ ਕੋਈ ਮਾਂ ਨਹੀਂ ਹੈ, ਰੱਬ ਜੀ ਦੀ ਕੋਈ ਪਿਓ, ਰੱਬ ਜੀ ਦਾ ਕੋਈ ਪਿਓ ਨਹੀਂ ਹੈ। ਰੱਬ ਕੌਣ ਆ ਜੀ? ਰੱਬ ਤੇ ਹੈ ਸੈਭੰ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ, ਆਪਣੇ ਆਪ ਤੋਂ ਪ੍ਰਕਾਸ਼ਮਾਨ, ਆਪੀ ਨੇ ਆਪ ਸਾਜਿਓ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਰੱਬ ਕੌਣ ਆ ਜੀ? ਆਪਣੇ ਆਪ ਤੋਂ ਪ੍ਰਕਾਸ਼ਮਾਨ। ਤੇ ਰੱਬ ਨੇ ਮਾਂ ਬਣਾਈ, ਰੱਬ ਨੇ ਸੋਹਣਾ ਪਿਤਾ ਬਣਾਇਆ, ਉਹਨਾਂ ਦੇ ਵਿੱਚ ਧਰਮ ਪੈਦਾ ਕੀਤਾ, ਸੇਵਾ ਪੈਦਾ ਕੀਤੀ, ਸਿਮਰਨ ਪੈ ਸਿਮਰਨ ਪੈਦਾ ਕੀਤਾ, ਰਹਿਮਤ ਪੈਦਾ ਕੀਤੀ। ਸਾਨੂੰ ਗੁਰੂ ਨਾਲ ਜੋੜਨ ਵਾਲਾ ਕੌਣ ਆ ਜੀ? ਸਾਡੀ ਮਾਂ। ਸਾਨੂੰ ਗੁਰੂ ਦੇ ਦਰ ਤੇ ਲਿਆਉਣ ਵਾਲਾ ਕੌਣ ਆ ਜੀ? ਸਾਡਾ ਪਿਤਾ। ਪਿਤਾ ਸਹਾਇਕ ਹੈ। ਪਰ ਇੱਕ ਮੈਂ ਅਖੀਰ ਵਿੱਚ ਬੇਨਤੀ ਕਰਦਾ ਜਾਵਾਂ, ਇਹਨੂੰ ਹਮੇਸ਼ਾ ਚੇਤਾ ਰੱਖਿਓ ਜੀ, ਅਕਾਲ ਪੁਰਖ ਵਾਹਿਗੁਰੂ ਨੇ ਨਾ ਜੀ ਮਾਂ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਅੱਜ ਦੀਆਂ ਅਜੋਕੀਆਂ ਮਾਵਾਂ ਨਾ, ਮਾਫ ਕਰਨਾ, ਇਸ ਜ਼ਿੰਮੇਵਾਰੀ ਨੂੰ ਨਾ ਪੂਰੀ ਤਨਦੇਹੀ ਨਾਲ ਨਿਭਾਉਂਦੀਆਂ ਨਹੀਂ। ਅੱਜ ਸਾਡੇ ਸਿੱਖਾਂ ਵਿੱਚ ਇਸ ਗੱਲ ਦਾ ਰੋਲਾ ਜ਼ਿਆਦਾ ਪੈਂਦਾ ਵੀ ਸਾਡੇ ਨੌਜਵਾਨ ਭਟਕ ਗਏ ਜੀ, ਦੇਖੋ ਜੀ ਉਹ ਸਿੱਖੀ ਤੋਂ ਤਿਜਾਂਜਲੀ ਦੇ ਰਹੇ ਆ ਜੀ, ਦੇਖੋ ਜੀ ਪੰਜਾਬ 'ਚ ਨਸ਼ਾ ਵੱਧ ਰਿਹਾ ਹੈ, ਸਾਡੇ ਨੌਜਵਾਨ ਨਸ਼ਿਆਂ ਵਾਲੇ ਪਾਸੇ ਜਾ ਰਹੇ ਆ। ਅਸੀਂ ਰੋਲਾ ਪਾਉਂਦੇ ਆ ਨਾ ਜੀ ਇਸ ਗੱਲ ਦਾ। ਦੇਖੋ, ਸਭ ਤੋਂ ਪਹਿਲਾਂ ਬੱਚੇ ਨੂੰ ਕਿਹਦੀ ਸੋਝੀ ਹੁੰਦੀ ਆ ਜੀ? ਰੱਬ ਦੀ ਤੇ ਨਹੀਂ ਨਾ ਸੋਝੀ ਹੁੰਦੀ, ਨਾ ਗੁਰੂ ਦੀ ਸੋਝੀ ਹੁੰਦੀ ਆ। ਇਸ ਕਿਹਦੀ ਸੋਝੀ ਹੁੰਦੀ ਆ ਜੀ? ਸਭ ਤੋਂ ਪਹਿਲਾਂ ਮਾਂ ਦੀ ਸੋਝੀ ਹੁੰਦੀ ਆ, ਫਿਰ ਪਿਤਾ ਦੀ ਸੋਝੀ ਹੁੰਦੀ ਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਨਾ ਬਾਣੀ ਦੇ ਵਿੱਚ ਕਿ ਸਭ ਤੋਂ ਪਹਿਲਾਂ ਮਾਂ ਦੀ ਸੋਝੀ ਬੱਚੇ ਨੂੰ ਹੁੰਦੀ ਆ, ਫਿਰ ਮਾਂ ਦਾ ਅੱਗੇ ਫਰਜ਼ ਬੜਾ ਵੱਡਾ ਬਣਦਾ ਹੈ। ਰੱਬ ਨੇ, ਪਰਮਾਤਮਾ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ, ਬਹੁਤ ਵੱਡੀ ਜ਼ਿੰਮੇਵਾਰੀ ਮਾਂ ਨੂੰ ਦਿੱਤੀ ਆ। ਮਾਂ ਨੂੰ ਵਿਸ਼ੇਸ਼ ਕਰਕੇ ਰੱਬ ਨੇ ਚੁਣਿਆ ਏ ਜ਼ਿੰਮੇਵਾਰੀ ਵਾਸਤੇ। ਮੈਨੂੰ ਨਹੀਂ ਚੁਣਿਆ, ਤੁਹਾਨੂੰ ਨਹੀਂ ਚੁਣਿਆ, ਹੋਰ ਕਿਸੇ ਨੂੰ ਨਹੀਂ ਚੁਣਿਆ। ਜਿਹੜੀ ਔਰਤ ਮਾਂ ਬਣਦੀ ਹੈ ਨਾ ਜੀ, ਚੇਤਾ ਰੱਖਣਾ, ਅਕਾਲ ਪੁਰਖ ਪਰਮਾਤਮਾ ਨੇ ਉਸ ਮਾਂ ਬਣਨ ਵਾਲੀ ਔਰਤ ਨੂੰ ਚੁਣਿਆ ਹੈ। ਕਾਹਦੇ ਵਾਸਤੇ? ਇੱਕ ਜ਼ਿੰਮੇਵਾਰੀ ਦੇਣ ਵਾਸਤੇ। ਉਹ ਜ਼ਿੰਮੇਵਾਰੀ ਪਤਾ ਕੀ ਹੈ ਜੀ? ਉਹ ਜ਼ਿੰਮੇਵਾਰੀ ਇਹ ਦਿੱਤੀ ਰੱਬ ਜੀ ਨੇ, ਮਾਂ ਨੂੰ ਆਖਿਆ, ਐ ਮਾਂ, ਹੁਣ ਤੂੰ ਮਾਂ ਬਣ ਗਈ ਹੈ। ਬੱਚੇ ਦਾ ਜਦੋਂ ਜਨਮ ਹੁੰਦਾ, ਫਿਰ ਔਰਤ ਮਾਂ ਬਣ ਜਾਂਦੀ ਹੈ। ਐ ਮਾਂ, ਅੱਜ ਤੋਂ ਬਾਅਦ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਮੈਂ ਤੈਨੂੰ ਦੇਣ ਲੱਗਾ ਆ। ਜਿਹੜਾ ਨੌਂ ਮਹੀਨੇ ਸਰੀਰ ਤੇਰੇ ਤਨ ਵਿੱਚ ਰਿਹਾ ਨਾ, ਤੇਰੀ ਕੁੱਖ ਵਿੱਚ ਰਿਹਾ, ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚ ਪੜ੍ਹਦੇ ਆ ਨਾ ਵੀ ਦਸੀ ਮਾਸੀ ਹੁਕਮ ਬਾਲਕ ਜਨਮ ਲਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਦਸ ਮਹੀਨਿਆਂ ਦਾ ਜ਼ਿਕਰ ਕੀਤਾ। ਚਲੋ ਆਪਾਂ ਨੌਂ ਮਹੀਨਿਆਂ ਦੀ ਵੀ ਗੱਲ ਕਰਦੇ ਆ। ਆ ਜਿਹੜਾ ਉਦਰ ਦੇ ਵਿੱਚ ਦਸ ਮਾਸ ਉਦਰ ਦੇ ਵਿੱਚ ਰਹਿਣਾ, ਇਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੇ ਉਸ ਦਿਨ, ਜਿਸ ਦਿਨ ਬੱਚਾ ਮਾਂ ਦੀ ਉਦਰ ਵਿੱਚ ਆਉਂਦਾ ਹੈ ਨਾ ਜੀ, ਇੱਕ ਜ਼ਿੰਮੇਵਾਰੀ ਮਾਂ ਨੂੰ ਦੇ ਦਿੰਦਾ ਹੈ। ਐ ਮਾਂ, ਤੈਨੂੰ ਇਹ ਜ਼ਿੰਮੇਵਾਰੀ ਦਿੱਤੀ, ਇਸ ਬੱਚੇ ਨੂੰ ਜਿਵੇਂ ਉਦਰ ਵਿੱਚ ਤੂੰ ਸੰਭਾਲਿਆ ਨਾ, ਆਪਣੀ ਗੋਦ ਵਿੱਚ ਵੀ ਉਵੇਂ ਹੀ ਤੂੰ ਇਹਦੀ ਸੰਭਾਲ ਕਰਨੀ ਹੈ। ਜਿਵੇਂ ਜਿਵੇਂ ਸਮੇਂ ਦੇ ਨਾਲ ਇਹਦੇ ਹੱਥਾਂ ਦਾ ਵਿਕਾਸ ਹੋਏਗਾ, ਇਹਦੇ ਪੈਰਾਂ ਦਾ ਵਿਕਾਸ ਹੋਏਗਾ, ਇਹਦੇ ਸਰੀਰ ਦਾ ਵਿਕਾਸ ਹੋਏਗਾ, ਸਰੀਰ ਕਰਕੇ ਵਧੇਗਾ, ਫੁੱਲੇਗਾ, ਹੱਥ ਵੱਡੇ ਹੋਣਗੇ, ਪੈਰ ਵੱਡੇ ਹੋਣਗੇ, ਸਰੀਰ ਵੱਡਾ ਹੋਏਗਾ, ਤਿਵੇਂ ਤਿਵੇਂ ਐ ਮਾਂ ਤੂੰ ਜ਼ਿੰਮੇਵਾਰੀ ਨਿਭਾਉਣੀ ਹੈ। ਇਹ ਜਿਹੜੀ ਅਮਾਨਤ ਮੈਂ ਤੈਨੂੰ ਦੇ ਰਿਹਾ ਹਾਂ, ਇਹਨੂੰ ਇੰਨੀ ਜ਼ਿੰਮੇਵਾਰੀ ਨਾਲ ਨਿਭਾਉਣਾ ਹੈ ਕਿ ਅਮਾਨਤ ਵਿੱਚ ਖਿਆਨਤ ਨਹੀਂ ਹੋਣੀ ਚਾਹੀਦੀ। ਜਿਵੇਂ ਜਿਵੇਂ ਹੱਥ ਪੈਰ ਇਹਦੇ ਵੱਡੇ ਹੋ ਰਹੇ ਨੇ, ਇਹਦਾ ਸਰੀਰ ਵੱਡਾ ਹੋ ਰਿਹਾ, ਇਹਦੇ ਕੇਸ ਵੀ ਵੱਡੇ ਹੋਣੇ ਚਾਹੀਦੇ ਨੇ। ਜਦੋਂ ਤੂੰ ਇਹਦੇ ਸਰੀਰ ਦਾ ਪੂਰਨ ਜ਼ਿੰਮੇਵਾਰੀ ਦੇ ਨਾਲ ਧਿਆਨ ਰੱਖੇਂਗੀ, ਤੂੰ ਬੜੀ ਚੰਗੀ ਮਾਂ ਗਿਣੀ ਜਾਏਗੀ। ਇਹ ਮਾਂ ਦੀ ਜ਼ਿੰਮੇਵਾਰੀ ਹੈ ਜੀ, ਬੱਚੇ ਦੇ ਸਰੀਰ ਦੇ ਨਾਲ ਉਹਦੇ ਕੇਸਾਂ ਦਾ ਵੀ ਧਿਆਨ ਰੱਖੇ। ਸੱਚੀ ਗੱਲ ਅਖੀਰ ਵਿੱਚ ਕਹਿ ਕੇ ਬੇਨਤੀ ਕਰਾਂ, ਸਮਾਪਤੀ ਕਰਾਂ ਜੀ, ਮਾਂ ਗੁਜਰੀ ਵਰਗੀ ਮਾਂ ਅੱਜ ਸਾਡੇ ਵਿੱਚ ਮੌਜੂਦ ਹੋਣੀ ਚਾਹੀਦੀ ਆ। ਮਹਾਰਾਣੀ ਜਿੰਦ ਕੌਰ ਵਰਗੀ ਮਾਂ ਅੱਜ ਸਾਡੇ ਘਰਾਂ ਵਿੱਚ ਹੋਵੇ, ਮਾਰਾ ਮਾਤਾ ਸੁੰਦਰੀ ਵਰਗੀ ਮਾਂ ਅੱਜ ਸਾਡੇ ਘਰਾਂ ਵਿੱਚ ਹੋਵੇ, ਬੀਬੀ ਭਾਨੀ ਵਰਗੀ ਮਾਂ ਅੱਜ ਸਾਡੇ ਘਰਾਂ ਵਿੱਚ ਹੋਵੇ। ਮਾਂ ਜਿਵੇਂ ਜਿਹੜੀ ਹੋਵੇ, ਬੀਬੀ ਭਾਨੀ ਵਰਗੀ, ਮਾਤਾ ਸੁੰਦਰੀ ਵਰਗੀ, ਮਹਾਰਾਣੀ ਜਿੰਦ ਕੌਰ ਵਰਗੀ, ਮਾਤਾ ਗੁਜਰੀ ਵਰਗੀ। ਸੱਚੀ ਗੱਲ, ਉਸ ਦਿਨ ਫਿਰ ਸਾਨੂੰ ਰੋਲਾ ਪਾਉਣ ਦੀ ਲੋੜ ਨਹੀਂ ਪਏਗੀ ਵੀ ਸਿੱਖੀ ਘਟ ਗਈ, ਬੱਚੇ ਵਿਗੜਦੇ ਜਾ ਰਹੇ ਆ, ਘਰਾਂ ਦੇ ਵਿੱਚ ਕਲ ਕਲੇਸ਼ ਵੱਧਦਾ ਜਾ ਰਿਹਾ। ਜੇ ਦਿਨ ਐਸੀਆਂ ਮਾਵਾਂ, ਮਹਾਰਾਣੀ ਜਿੰਦ ਕੌਰ ਵਰਗੀ, ਮਾਤਾ ਸੁੰਦਰੀ ਵਰਗੀ, ਬੀਬੀ ਵਰਗੀ, ਮਾਤਾ ਗੁਜਰੀ ਵਰਗੀ ਮਾਂ ਸਾਡੇ ਘਰਾਂ ਵਿੱਚ ਉਹ ਮਾਂ ਆ ਗਈ ਨਾ ਜੀ, ਉਸ ਦਿਨ ਫਿਰ ਆਹ ਗੱਲਾਂ ਨਹੀਂ ਹੋਣਗੀਆਂ ਸਾਡੇ ਆਹ ਪੰਜਾਬ ਪੱਧਰ ਤੇ, ਆਹ ਸਾਡੇ ਸਿੱਖ ਸਮਾਜ ਵਿੱਚ ਵੀ ਸਾਡੇ ਬੱਚੇ ਵਿਗੜ ਗਏ ਆ, ਉਹ ਨਸ਼ਾ ਕਰਦਾ, ਉਹ ਵੱਡਿਆਂ ਦਾ ਕਹਿਣਾ ਨਹੀਂ ਮੰਨਦਾ, ਉਹ ਮਾਤਾ ਪਿਤਾ ਨੂੰ ਧੱਕੇ ਮਾਰਦਾ, ਉਹ ਸਿੱਖੀ ਦੇ ਵਿੱਚ ਪਰਪੱਕ ਨਹੀਂ, ਉਹ ਗੁਰੂ ਨਾਲ ਨਹੀਂ ਜੁੜਦਾ, ਉਹ ਆਹ ਨਹੀਂ ਕੰਮ ਕਰਦਾ। ਫਿਰ ਇਹ ਗੱਲਾਂ ਦਾ ਰੋਲਾ ਪਾਉਣ ਦੀ ਲੋੜ ਨਹੀਂ ਪਏਗੀ। ਸੋ ਲੋੜ ਹੈ ਜੀ ਮਾਤਾ ਗੁਜਰੀ ਵਰਗੀ, ਸਤਿਕਾਰਯੋਗ ਬੀਬੀ ਭਾਨੀ, ਮਾਤਾ ਸੁੰਦਰੀ ਵਰਗੀ ਮਾਂ ਬਣਨ ਦੀ। ਸਤਿਗੁਰ ਕਿਰਪਾ ਕਰਨ ਜੀ, ਰਹਿਮਤ ਕਰਨ।
ਭਗਤ ਕਬੀਰ ਸਾਹਿਬ ਨੇ ਜੋ ਵਿਚਾਰ ਸਾਨੂੰ ਦ੍ਰਿੜ ਕਰਾਈ ਹੈ, ਇਹ ਸਾਡੇ ਹਿਰਦੇ ਘਰ ਵਿੱਚ ਵਸ ਜਾਏ। ਸਾਨੂੰ ਸਾਰਿਆਂ ਨੂੰ ਆਪਣੇ ਦਰੋਂ ਘਰੋਂ ਸਤਿਗੁਰੂ ਗੁਰਸਿੱਖੀ ਜੀਵਨ ਨਾਮ ਦੀ ਦਾਤ ਦੇ ਕੇ ਨਿਹਾਲ ਕਰਨ ਜੀ। ਇੰਨੀਆਂ ਕੁ ਬੇਨਤੀਆਂ ਸਾਧ ਸੰਗਤ ਪ੍ਰਵਾਨ ਕਰਨੀਆਂ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸੰਗਤ ਕਰੋ ਪ੍ਰਵਾਨ। ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।